ਅੱਜ ਆਪਾਂ ਚੌੜੀ ਲੈਸ ਲਾਉਣੇ ਆ। ਆਹ ਵਾਲੀ ਲੈਸ ਆਪਣੇ ਕੋਲੇ ਚੌੜੀ ਤੇ ਆਹ ਆਪਣੇ ਕੋਲ ਦੁਪੱਟਾ। ਸਭ ਤੋਂ ਪਹਿਲਾਂ ਆਪਾਂ ਜਿਹੜੇ ਪੱਲੇ ਹੁੰਦੇ ਆ ਨਾ, ਇਹਨਾਂ ਤੇ ਸਿਲਾਈ ਮਾਰਨੀ ਆ। ਸਿਲਾਈ ਆਪਾਂ ਨੇ ਬਰੀਕ ਬਰੀਕ ਕਰਨੀ ਆ, ਬਿਲਕੁਲ ਬਰੀਕ ਸਿਲਾਈ ਮਾਰਾਂਗੇ, ਦੋ ਦੋ ਸੂਤੀ ਇਦਾਂ। ਆ ਦੇਖੋ, ਬੈਕ ਸਾਈਡ ਦੀ ਆ, ਦੇਖੋ ਦੋ ਦੋ ਸੂਤ ਆਪਾਂ ਨੇ ਸਿਲਾਈ ਕਰਨੀ ਆ। ਇਹ ਦੋਨੇ ਪੱਲੇ ਆਪਾਂ ਇੱਕ ਵਾਰੀ ਲੇੜ ਲੈਂਦੇ ਆ ਤੇ ਫੇਰ ਦੇਖਦੇ ਆ ਵੀ ਕਿਵੇਂ ਆਪਾਂ ਇਹ ਲੈਸ ਲਾਵਾਂਗੇ। ਹੁਣ ਇਹ ਲੈਸ ਆਪਾਂ ਉੱਪਰ ਧਰਮੀ ਲਾਵਾਂਗੇ। ਥੱਲੇ ਆਪਾਂ ਨੇ ਜਿਹੜੀ ਧਾਗਾ ਚੜਾਇਆ ਉਹ ਹੈਗਾ ਚੁੰਨੀ ਨਾਲ ਦਾ, ਉੱਪਰ ਧਾਗਾ ਹੈਗਾ ਲੈਸ ਨਾਲ ਦਾ। ਇਹ ਆਪਾਂ ਕੰਨੀ ਤੇ ਜਮਾ ਕੰਨੀ ਤੇ ਆਪਾਂ ਸਿਲਾਈ ਲਾਉਣੀ ਆ। ਬਸ ਐਂ ਕੰਨੀ ਤੇ ਸਿਲਾਈ ਜਿਹੜੀ ਲਾਈ ਜਾਣੀ ਹੈ ਇਹਦੀ। ਇਹ ਏਦਾਂ ਆਪਣੀ ਜਿਹੜੀ ਲੈਸ ਆ ਇਹ ਲੱਗ ਜੂ। ਦੇਖੋ, ਥੱਲੇ ਹੈਗਾ ਚੁੰਨੀ ਨਾਲ ਦਾ ਧਾਗਾ, ਪਤਾ ਨਹੀਂ ਲੱਗਦਾ, ਉੱਪਰ ਹੈਗਾ ਲੈਸ ਨਾਲ ਦਾ। ਇਸ ਤਰੀਕੇ ਨਾਲ ਇਹ ਜਿਹੜੀ ਆਪਾਂ ਸਾਰੀ ਲੈਸ ਲਾਉਣੀ ਹੈ। ਹੁਣ ਆਪਾਂ ਇਹਦਾ ਖੂੰਜਾ ਬਣਾਵਾਂਗੇ ਲੈਸ ਦਾ। ਖੂੰਜੇ ਵਾਲੀ ਲੈਸ ਬਹੁਤ ਸੋਹਣੀ ਲੱਗਦੀ ਹੈਗੀ, ਇਹ ਚੌੜੀ ਲੈਸ ਹੈਗੀ। ਜੇ ਮਾੜਾ ਜਿਹਾ ਆਪਾਂ ਇਹਦਾ ਖੂੰਜਾ ਬਣਾ ਦਿੰਦੇ ਆ ਨਾ, ਤਾਂ ਇਹ ਬਹੁਤ ਸੋਹਣੀ ਲੱਗਦੀ ਹੈਗੀ। ਇਸ ਤਰੀਕੇ ਨਾਲ ਆਪਾਂ ਦੇਖੋ ਦੁਪੱਟੇ ਦੀ ਲੈਸ ਲਾ ਸਕਦੇ ਹੈਗੇ। ਸੌਖਾ ਜਿਹਾ ਤਰੀਕਾ ਹੈਗਾ ਲੈਸ ਲਾਉਣ ਦਾ, ਤੇ ਹੁਣ ਇਹਨੂੰ ਆਪਾਂ ਆਸਾਨੀ ਨਾਲ ਲਾ ਸਕਦੇ ਹਾਂ। ਬਸ ਇੱਕ ਇੱਦਾਂ ਕਿ ਵੀ ਇਹਦੀ ਸਿਲਾਈ ਆਪਾਂ ਨੇ ਥੋੜ੍ਹੀ ਵੱਡੀ ਰੱਖਣੀ ਹੁੰਦੀ ਹੈਗੀ। ਵੱਡੀ ਸਿਲਾਈ ਰੱਖ ਕੇ ਆਪਾਂ ਇਹ ਲੈਸ ਲਾ ਸਕਦੇ ਹਾਂ। ਦੇਖੋ, ਤੁਹਾਡੇ ਸਾਹਮਣੇ ਲੈਸ ਲਾ ਕੇ ਤਿਆਰ ਆ ਦੁਪੱਟਾ, ਦੇਖੋ ਕਿੰਨਾ ਵਧੀਆ ਤਿਆਰ ਹੋਇਆ ਹੈਗਾ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਦੇਖੋ, ਕੋਈ ਵੀ ਚੁੰਨੀ ਨੂੰ ਖਿੱਚ ਨਹੀਂ ਪਈ ਹੈਗੀ ਗੀ, ਜਿਵੇਂ ਆਮ ਲੈਸ ਲਾਉਣੇ ਆਪਾਂ ਉਸੇ ਤਰੀਕੇ ਨਾਲ ਲੈਸ ਲੱਗੀ ਹੈਗੀ। ਦੇਖੋ, ਇਹ ਜਿਹੜੀ ਹੱਥੀ ਵਾਲੀ ਮਸ਼ੀਨ ਹੁੰਦੀ ਹੈ ਉਹਦੇ ਨਾਲ ਵੀ ਤੁਸੀਂ ਆਸਾਨੀ ਨਾਲ ਲੈਸ ਲਾ ਕੇ ਤਿਆਰ ਕਰ ਸਕਦੇ ਹੋ।